ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਨੇ ਭਾਰਤ ਤੇ 26% ਟੈਰਿਫ ਐਲਾਨਿਆ। ਟਰੰਪ ਨੇ ਕਿਹਾ, ਮੋਦੀ ਮੇਰੇ ਚੰਗੇ ਦੋਸਤ, ਪਰ ਟੈਰਿਫ ਤੇ ਉਹਨਾਂ ਦਾ ਵਿਵਹਾਰ ਨਹੀਂ ਹੈ ਸਹੀ। ਟੈਰਿਫ ਐਲਾਨਣ ਤੋਂ ਬਾਅਦ ਅਮਰੀਕਾ ਨੂੰ ਵੱਡਾ ਖਤਰਾ, ਰਿਕਾਰਡ ਤੋੜ ਪੱਧਰ ਤੇ ਵੱਧ ਸਕਦੀ ਹੈ ਮਹਿੰਗਾਈ। ਤੂਫਾਨ ਤੇ ਹੜ੍ਹਾਂ ਕਾਰਨ ਜਨਜੀਵਨ ਪ੍ਰਭਾਵਿਤ, ਡਿੱਗੇ ਬਿਜਲੀ ਦੇ ਖੰਭੇ, ਕਈ ਘਰਾਂ ਦੀ ਬਿਜਲੀ ਗੁੱਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਨੇ ਭਾਰਤ ਤੇ 26% ਟੈਰਿਫ ਲਗਾ ਦਿੱਤਾ ਹੈ। ਡੋਨਾਲਡ ਟਰੰਪ ਨੇ ਕਿਹਾ ਹੈ ਕਿ ਮੋਦੀ ਇੱਕ ਚੰਗੇ ਦੋਸਤ ਨੇ, ਪਰ ਟੈਰਿਫ ਤੇ ਉਹਨਾਂ ਦਾ ਵਿਵਹਾਰ ਸਹੀ ਨਹੀਂ ਹੈ। Make America Wealthy Again event ਦੇ ਵਿੱਚ ਸਿਖਰ ਤੇ ਪਹੁੰਚਣ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਭਾਰਤ ਬਹੁਤ ਬਹੁਤ ਟਫ ਹੈ। ਪ੍ਰਧਾਨ ਮੰਤਰੀ ਹੁਣੇ ਹੀ ਚਲੇ ਗਏ ਨੇ ਤੇ ਮੇਰੇ ਬਹੁਤ ਚੰਗੇ ਦੋਸਤ ਨੇ, ਪਰ ਤੁਸੀਂ ਸਾਡੇ ਨਾਲ ਸਹੀ ਵਿਵਹਾਰ ਨਹੀਂ ਕਰ ਰਹੇ ਹੋ। ਉਹ ਸਾਡੇ ਤੋਂ 52% ਟੈਰਿਫ ਲੈਂਦੇ ਨੇ ਅਤੇ ਅਸੀਂ ਉਹਨਾਂ ਤੋਂ ਲਗਭਗ ਕੁਝ ਵੀ ਨਹੀਂ ਲੈਂਦੇ। ਇਸ ਤੋਂ ਬਾਅਦ ਭਾਰਤ ਨੇ ਕਿਹਾ ਹੈ ਕਿ ਉਹ ਗੱਲਬਾਤ ਦੇ ਰਾਹੀਂ ਇਸ ਮਾਮਲੇ ਦਾ ਹੱਲ ਲੱਭਣਗੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਰ ਰਾਤ ਭਾਰਤ ਤੇ 26% ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਟਰੰਪ ਨੇ ਕਿਹਾ ਕਿ ਭਾਰਤ ਬਹੁਤ ਸਖਤ ਹੈ, ਮੋਦੀ ਮੇਰਾ ਚੰਗਾ ਦੋਸਤ ਹੈ, ਪਰ ਉਹ ਸਾਡੇ ਨਾਲ ਸਹੀ ਵਿਵਹਾਰ ਨਹੀਂ ਕਰ ਰਿਹਾ। ਟਰੰਪ ਨੇ ਕਿਹਾ ਕਿ ਭਾਰਤ ਅਮਰੀਕਾ ਤੇ 52% ਤੱਕ ਟੈਰਿਫ ਲਾਉਂਦਾ ਹੈ, ਇਸ ਲਈ ਅਮਰੀਕਾ ਭਾਰਤ ਤੇ 26% ਟੈਰਿਫ ਲਾਏਗਾ। ਅਸੀਂ ਦੂਜੇ ਦੇਸ਼ ਸਾਡੇ ਤੋਂ ਜੋ ਟੈਰਿਫ ਵਸੂਲ ਰਹੇ ਨੇ, ਉਸ ਤੋਂ ਲਗਭਗ ਅੱਧਾ ਟੈਰਿਫ ਵਸੂਲ ਕਰਾਂਗੇ। ਇਸ ਲਈ ਟੈਰਿਫ ਪੂਰੀ ਤਰ੍ਹਾਂ ਪਰਸਪਰ ਨਹੀਂ ਹੋਣਗੇ। ਮੈਂ ਇਹ ਕਰ ਸਕਦਾ ਸੀ, ਪਰ ਇਹ ਬਹੁਤ ਸਾਰੇ ਦੇਸ਼ਾਂ ਲਈ ਮੁਸ਼ਕਲ ਹੋਵੇਗਾ। ਅਸੀਂ ਇਹ ਨਹੀਂ ਕਰਨਾ ਚਾਹੁੰਦੇ ਸੀ। ਭਾਰਤ ਤੋਂ ਇਲਾਵਾ ਚੀਨ ਤੇ 34%, ਯੂਰਪੀਅਨ ਯੂਨੀਅਨ ਤੇ 20%, ਦੱਖਣੀ ਕੋਰੀਆ ਤੇ 25%, ਜਾਪਾਨ ਤੇ 24%, ਵੀਅਤਨਾਮ ਤੇ 46% ਤੇ ਤਾਇਵਾਨ ਤੇ 32% ਟੈਰਿਫ ਲਗਾਇਆ ਜਾਵੇਗਾ। ਅਮਰੀਕਾ ਨੇ ਲਗਭਗ 60 ਦੇਸ਼ਾਂ ਤੇ ਉਹਨਾਂ ਦੇ ਟੈਰਿਫ ਦੇ ਮੁਕਾਬਲੇ ਅੱਧਾ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਬਾਰੇ ਭਾਰਤੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਟਰੰਪ ਵੱਲੋਂ ਲਗਾਏ ਗਏ ਟੈਰਿਫ ਦਾ ਮੁਲਾਂਕਣ ਕਰ ਰਹੇ ਨੇ। ਭਾਰਤ ਦਾ ਧਿਆਨ ਜਵਾਬੀ ਟੈਰਿਫ ਲਗਾਉਣ ਤੇ ਨਹੀਂ ਹੈ, ਸਗੋਂ ਗੱਲਬਾਤ ਰਾਹੀਂ ਅਮਰੀਕਾ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਤੇ ਹੈ।
46%, we're charging them 24%. India, very, very tough, very, very tough. The Prime Minister just left, and he's a great friend of mine, but I said, you're a friend of mine, but you're not treating us right. They charge us 52%. You have to understand, we charge them almost nothing for years and years and decades. And it was only 7 years ago when I came in, we started with China and charged them. We took in hundreds of billions of dollars from China in tariffs. And they understood, honestly. President Xi understood. He said, look, I understand. And the other countries, and they all understand. We're going to have to go through a little tough love maybe, but they all understand. They're ripping us off, and they understood it. Prime Minister of Japan, Shinzo Abe. He was a fantastic man. He was unfortunately taken from us, assassination. But I went to him and I said, Shinzo, We have to do something. Trade is not fair. He said, "I know that. I know that." And he was a great gentleman. He was a fantastic man, but he understood immediately what I was talking about. I said, "Shinzo, we have to do something." He said, "I know that." And we worked out a deal, and it would have been a much better deal, but frankly, there were many years left on the deal that was made previous to my getting there, but it was something. If you look at Switzerland, 61% to 31%.
ਜ਼ਿਕਰ ਖਾਸ ਹੈ, 9 ਅਪ੍ਰੈਲ ਤੋਂ ਪਰਸਪਰ ਟੈਰਿਫ ਲਾਗੂ ਹੋਣਗੇ। ਅਮਰੀਕਾ 'ਚ ਦਾਖਲ ਹੋਣ ਵਾਲੇ ਸਾਰੇ ਸਮਾਨ ਤੇ 10% ਬੇਸਲਾਈਨ ਭਾਵ ਘੱਟੋ-ਘੱਟ ਟੈਰਿਫ ਲਗਾਇਆ ਜਾਵੇਗਾ। ਬੇਸਲਾਈਨ ਟੈਰਿਫ 5 ਅਪ੍ਰੈਲ ਨੂੰ ਲਾਗੂ ਹੋਵੇਗਾ ਤੇ ਰੈਸਿਪਰੋਕਲ ਟੈਰਿਫ 9 ਅਪ੍ਰੈਲ ਨੂੰ ਅੱਧੀ ਰਾਤ 12 ਵਜੇ ਤੋਂ ਬਾਅਦ ਲਾਗੂ ਹੋਣਗੇ। ਵਪਾਰ ਦੇ ਆਮ ਨਿਯਮਾਂ ਦੇ ਤਹਿਤ ਦਰਾਮਦਾਂ ਤੇ ਬੇਸਲਾਈਨ ਟੈਰਿਫ ਲਗਾਏ ਜਾਂਦੇ ਨੇ, ਜਦਕਿ ਪਰਸਪਰ ਟੈਰਿਫ ਕਿਸੇ ਹੋਰ ਦੇਸ਼ ਦੇ ਟੈਰਿਫ ਦੇ ਜਵਾਬ 'ਚ ਲਗਾਏ ਜਾਂਦੇ ਨੇ। ਬੀਤੇ ਦਿਨ ਡੋਨਾਲਡ ਟਰੰਪ ਨੇ ਬਹੁਤ ਸਾਰੇ ਦੇਸ਼ਾਂ ਦੇ ਉੱਤੇ ਪਰਸਪਰ ਟੈਰਿਫ ਐਲਾਨ ਦਿੱਤੇ ਨੇ। ਇਹਨਾਂ ਟੈਰਿਫਾਂ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਇਹ ਟੈਰਿਫ ਡੋਨਾਲਡ ਟਰੰਪ ਨੂੰ ਮਹਿੰਗੇ ਪੈਣਗੇ। ਅਮਰੀਕਾ ਦੇ ਵਿੱਚ ਰਿਕਾਰਡ ਤੋੜ ਪੱਧਰ ਦੇ ਉੱਤੇ ਮਹਿੰਗਾਈ ਵੱਧ ਸਕਦੀ ਹੈ, ਕਿਉਂਕਿ ਜਿਨ੍ਹਾਂ ਮੁਲਕਾਂ ਦੇ ਉੱਤੇ ਡੋਨਾਲਡ ਟਰੰਪ ਨੇ ਰੈਸਿਪਰੋਕਲ ਟੈਰਿਫ ਲਗਾਏ ਨੇ, ਉਹ ਦੇਸ਼ ਵੀ ਪਰਸਪਰ ਟੈਰਿਫ ਜਾਂ ਫਿਰ ਟਿਟ ਫॉर ਟੈਟ ਵਰਗੀ ਨੀਤੀ ਅਪਣਾ ਸਕਦੇ ਨੇ ਤੇ ਸਥਿਤੀ ਖਰਾਬ ਹੋ ਸਕਦੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਗਾਏ ਗਏ ਟੈਰਿਫ ਦਾ ਅਮਰੀਕੀ ਅਰਥ ਵਿਵਸਥਾ ਤੇ ਡੂੰਘਾ ਅਸਰ ਪੈ ਸਕਦਾ ਹੈ, ਖਾਸ ਕਰਕੇ ਮਹਿੰਗਾਈ ਦੇ ਮੋਰਚੇ ਤੇ। ਟਰੰਪ ਦਾ 26% ਟੈਰਿਫ ਦਾ ਫੈਸਲਾ, ਜੋ ਮੁੱਖ ਤੌਰ ਤੇ ਆਯਾਤ ਕੀਤੇ ਸਮਾਨ ਤੇ ਲਾਗੂ ਹੋਵੇਗਾ, ਅਮਰੀਕੀ ਖਪਤਕਾਰਾਂ ਤੇ ਕੰਪਨੀਆਂ ਦੋਵਾਂ ਲਈ ਮਹਿੰਗਾ ਸਾਬਤ ਹੋ ਸਕਦਾ ਹੈ। ਟਰੰਪ ਨੇ ਭਾਰਤ ਲਈ 26%, ਚੀਨ ਲਈ 34%, ਯੂਰਪੀਅਨ ਯੂਨੀਅਨ ਲਈ 20% ਸਣੇ ਦਰਜਨਾਂ ਦੇਸ਼ਾਂ ਲਈ ਸਾਰੇ ਆਯਾਤ ਅਤੇ ਵਿਅਕਤੀਗਤ ਟੈਰਿਫਾਂ ਦਰਾਂ ਤੇ 10% ਦੀ ਬੇਸਲਾਈਨ ਟੈਰਿਫ ਦਾ ਐਲਾਨ ਕੀਤਾ ਹੈ। ਟੈਰਿਫ ਦਾ ਸਭ ਤੋਂ ਵੱਧ ਅਸਰ ਅਮਰੀਕਾ 'ਚ ਖਪਤਕਾਰ ਵਸਤਾਂ ਦੀਆਂ ਕੀਮਤਾਂ ਤੇ ਪਵੇਗਾ। ਆਯਾਤ ਉਤਪਾਦਾਂ ਜਿਵੇਂ ਕਿ ਇਲੈਕਟ੍ਰੋਨਿਕਸ, ਕੱਪੜੇ, ਆਟੋ ਪਾਰਟਸ ਅਤੇ ਕੱਚੇ ਮਾਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਜਦੋਂ ਇਹਨਾਂ ਉਤਪਾਦਾਂ ਤੇ ਟੈਰਿਫ ਲਗਾਏ ਜਾਣਗੇ ਤਾਂ ਇਹਨਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਨੂੰ ਵਧੇਰੇ ਖਰਚ ਕਰਨਾ ਪਏਗਾ ਤੇ ਇਸ ਦਾ ਸਿੱਧਾ ਅਸਰ ਖਪਤਕਾਰਾਂ ਤੇ ਪਏਗਾ। ਇਸ ਤਰ੍ਹਾਂ ਅਮਰੀਕਾ 'ਚ ਮਹਿੰਗਾਈ ਦਰ ਰਿਕਾਰਡ ਪੱਧਰ ਤੱਕ ਪਹੁੰਚ ਸਕਦੀ ਹੈ। ਆਯਾਤ ਕੀਤੇ ਉਤਪਾਦ ਅਮਰੀਕੀ ਅਰਥਚਾਰੇ ਦਾ ਵੱਡਾ ਹਿੱਸਾ ਨੇ, ਖਾਸ ਕਰਕੇ ਨਿਰਮਾਣ ਤੇ ਉਪਭੋਗਤਾ ਟੈਕਸਟਾਈਲ ਦੇ ਵਿੱਚ। ਇਹਨਾਂ ਤੇ 26% ਟੈਰਿਫ ਦੇ ਪ੍ਰਭਾਵ ਨਾਲ ਘਰੇਲੂ ਉਦਯੋਗਾਂ ਦੀ ਉਤਪਾਦਨ ਲਾਗਤ ਵਧੇਗੀ, ਜਿਸ ਨਾਲ ਖਪਤਕਾਰਾਂ ਲਈ ਕੀਮਤਾਂ ਵੱਧ ਜਾਣਗੀਆਂ। ਨਤੀਜੇ ਵਜੋਂ ਅਮਰੀਕੀ ਖਪਤਕਾਰਾਂ ਦੀ ਖਰੀਦ ਸ਼ਕਤੀ ਘਟ ਸਕਦੀ ਹੈ, ਜਿਸ ਨਾਲ ਆਰਥਿਕ ਦਬਾਅ ਵਧੇਗਾ। ਸਿਰਫ ਖਪਤਕਾਰ ਹੀ ਨਹੀਂ, ਅਮਰੀਕੀ ਉਦਯੋਗਾਂ ਨੂੰ ਵੀ ਮਹਿੰਗਾਈ ਦਾ ਸਾਹਮਣਾ ਕਰਨਾ ਪਵੇਗਾ। ਬਹੁਤ ਸਾਰੀਆਂ ਅਮਰੀਕੀ ਕੰਪਨੀਆਂ ਕੱਚੇ ਮਾਲ ਤੇ ਪੁਰਜ਼ਿਆਂ ਲਈ ਵਿਦੇਸ਼ੀ ਸਪਲਾਇਰਾਂ ਤੇ ਨਿਰਭਰ ਕਰਦੀਆਂ ਨੇ। ਜੇਕਰ ਉਹਨਾਂ ਤੇ ਵਾਧੂ ਡਿਊਟੀ ਲਗਾਈ ਜਾਂਦੀ ਹੈ ਤਾਂ ਉਹਨਾਂ ਦੀ ਉਤਪਾਦਨ ਲਾਗਤ ਵੱਧ ਜਾਵੇਗੀ, ਜਿਸ ਕਾਰਨ ਉਹ ਆਪਣੀਆਂ ਕੀਮਤਾਂ ਵਧਾ ਸਕਦੇ ਨੇ। ਇਹ ਸਥਿਤੀ ਅਮਰੀਕਾ ਦੇ ਕਾਰੋਬਾਰੀ ਮਾਹੌਲ ਨੂੰ ਹੋਰ ਮੁਸ਼ਕਲ ਬਣਾ ਸਕਦੀ ਹੈ। ਆਯਾਤ ਅਮਰੀਕੀ ਅਰਥਚਾਰੇ 'ਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ, ਪਰ ਘਰੇਲੂ ਉਤਪਾਦਨ ਹਜੇ ਵੀ ਇਸ ਦੀਆਂ ਜ਼ਿਆਦਾਤਰ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। 2022 ਵਿੱਚ ਯੂਐਸ ਦੇ ਕੁੱਲ ਘਰੇਲੂ ਉਤਪਾਦ ਦਾ 15.59% ਆਯਾਤ ਕੀਤੀਆਂ ਵਸਤੂਆਂ ਅਤੇ ਸੇਵਾਵਾਂ ਤੋਂ ਆਇਆ ਹੈ, ਜਦਕਿ ਬਾਕੀ 84% ਤੋਂ ਵੱਧ ਘਰੇਲੂ ਉਤਪਾਦਨ ਦੁਆਰਾ ਪੂਰਾ ਕੀਤਾ ਗਿਆ ਹੈ। ਇਹ ਅੰਕੜਾ ਦਰਸਾਉਂਦਾ ਹੈ ਕਿ ਅਮਰੀਕਾ ਵਿਸ਼ਵ ਵਪਾਰ ਵਿੱਚ ਵੱਡਾ ਹਿੱਸਾ ਹੋਣ ਦੇ ਬਾਵਜੂਦ ਆਪਣੀ ਆਰਥਿਕਤਾ 'ਚ ਸਵੈ ਨਿਰਭਰਤਾ ਕਾਇਮ ਰੱਖਦਾ ਹੈ। ਉਸਾਰੀ ਖੇਤਰ ਦੀ ਗੱਲ ਕਰੀਏ ਤਾਂ ਅਮਰੀਕਾ 'ਚ ਇਸ ਖੇਤਰ ਦਾ ਲਗਭਗ 33.3% ਦਰਾਮਦ ਉਤਪਾਦਾਂ ਤੇ ਨਿਰਭਰ ਕਰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਸੰਯੁਕਤ ਰਾਜ ਵਿੱਚ ਵਰਤੇ ਜਾਣ ਵਾਲੇ ਇੱਕ ਤਿਹਾਈ ਤੋਂ ਵੱਧ ਨਿਰਮਾਣ ਉਤਪਾਦ ਵਿਦੇਸ਼ਾਂ ਤੋਂ ਆਉਂਦੇ ਨੇ, ਜਦਕਿ ਦੋ ਤਿਹਾਈ ਘਰੇਲੂ ਤੌਰ ਤੇ ਪੈਦਾ ਕੀਤੇ ਜਾਂਦੇ ਨੇ। ਭਾਵੇਂ ਇਹ ਦਰਾਮਦ ਅਨੁਪਾਤ ਉੱਚਾ ਹੈ, ਫਿਰ ਵੀ ਅਮਰੀਕਾ ਆਪਣੇ ਉਦਯੋਗਿਕ ਉਤਪਾਦਨ ਦਾ ਵੱਡਾ ਹਿੱਸਾ ਖੁਦ ਸੰਭਾਲਦਾ ਹੈ। ਖਪਤਕਾਰਾਂ ਦੇ ਖਰਚਿਆਂ ਦੀ ਰਚਨਾ ਨੂੰ ਦੇਖਦੇ ਹੋਏ ਅਮਰੀਕਾ 'ਚ ਖਰੀਦੀਆਂ ਗਈਆਂ ਚੀਜ਼ਾਂ ਦਾ ਲਗਭਗ 11% ਆਯਾਤ ਕੀਤਾ ਜਾਂਦਾ ਹੈ। ਇਹ ਅੰਕੜਾ ਪਿਛਲੇ 15 ਸਾਲਾਂ ਤੋਂ ਸਥਿਰ ਰਿਹਾ ਹੈ, ਜੋ ਇਹ ਦਰਸਾਉਂਦਾ ਹੈ ਕਿ ਅਮਰੀਕੀ ਖਪਤਕਾਰ ਮੁੱਖ ਤੌਰ ਤੇ ਘਰੇਲੂ ਉਤਪਾਦਾਂ ਅਤੇ ਸੇਵਾਵਾਂ ਤੇ ਭਰੋਸਾ ਕਰਨਾ ਜਾਰੀ ਰੱਖਦੇ ਨੇ। ਦੇਸ਼ ਦੀਆਂ ਵਪਾਰਕ ਨੀਤੀਆਂ ਤੇ ਉਦਯੋਗਿਕ ਸਮਰੱਥਾਵਾਂ ਕਾਰਨ ਅਮਰੀਕੀ ਵਸਤੂਆਂ ਦੀ ਖਪਤ ਜ਼ਿਆਦਾ ਰਹਿੰਦੀ ਹੈ। ਇਹਨਾਂ ਅੰਕੜਿਆਂ ਤੋਂ ਸਪਸ਼ਟ ਹੈ ਕਿ ਦਰਾਮਦ ਦਾ ਪ੍ਰਭਾਵ ਅਮਰੀਕਾ 'ਚ ਮੌਜੂਦ ਹੈ, ਪਰ ਦੇਸ਼ ਦੀ ਆਰਥਿਕਤਾ ਦਾ ਵੱਡਾ ਹਿੱਸਾ ਘਰੇਲੂ ਉਤਪਾਦਨ ਦੁਆਰਾ ਹੀ ਚਲਾਇਆ ਜਾਂਦਾ ਹੈ। ਵਿਦੇਸ਼ੀ ਉਤਪਾਦ ਕੁਝ ਹੱਦ ਤੱਕ ਉਦਯੋਗ, ਨਿਰਮਾਣ ਅਤੇ ਖਪਤਕਾਰਾਂ ਦੇ ਖਰਚਿਆਂ 'ਚ ਭੂਮਿਕਾ ਨਿਭਾ ਸਕਦੇ ਨੇ, ਪਰ ਅਮਰੀਕਾ ਦੀ ਨੀਤੀ ਅਤੇ ਉਤਪਾਦਨ ਸਮਰੱਥਾ ਇਸ ਨੂੰ ਸੰਤੁਲਿਤ ਰੱਖਦੀ ਹੈ।
ਉਧਰ ਅਮਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਤੇਜ਼ ਤੂਫਾਨ ਕਰਕੇ ਜਨਜੀਵਨ ਪ੍ਰਭਾਵਿਤ ਹੋਇਆ ਹੈ। ਤੂਫਾਨ ਕਰਕੇ ਘਰਾਂ ਦੀ ਬਿਜਲੀ ਗੁੱਲ ਹੋ ਗਈ ਹੈ, ਬਿਜਲੀ ਦੀਆਂ ਲਾਈਨਾਂ ਨੂੰ ਨੁਕਸਾਨ ਪਹੁੰਚਿਆ ਹੈ, ਘਰਾਂ ਨੂੰ ਨੁਕਸਾਨ ਪਹੁੰਚਿਆ ਹੈ। ਬਹੁਤ ਸਾਰੇ ਘਰਾਂ ਦੇ ਉੱਤੇ ਬਿਜਲੀ ਦੇ ਖੰਭੇ ਡਿੱਗ ਗਏ ਨੇ, ਸੜਕਾਂ ਦੇ ਉੱਤੇ ਬਿਜਲੀ ਦੇ ਖੰਭੇ ਡਿੱਗੇ ਹੋਏ ਨੇ। ਲੋਕਾਂ ਨੂੰ ਆਵਾਜਾਈ ਦੇ ਵਿੱਚ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਈ ਥਾਵਾਂ ਦੇ ਉੱਤੇ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਰਹਿਣ ਦੀ ਵੀ ਅਪੀਲ ਕੀਤੀ ਗਈ ਹੈ।
ਅਮਰੀਕਾ ਦੇ ਮੱਧ ਪੱਛਮੀ ਤੇ ਦੱਖਣ ਦੇ ਕੁਝ ਹਿੱਸਿਆਂ 'ਚ ਇੱਕ ਭਿਆਨਕ ਤੂਫਾਨ ਨੇ ਛੱਤਾਂ ਨੂੰ ਉਖਾੜ ਦਿੱਤਾ ਹੈ। ਬਿਜਲੀ ਦੇ ਖੰਭੇ ਤੇ ਦਰੱਖਤ ਡਿੱਗ ਗਏ ਨੇ। ਤੂਫਾਨ ਦੇ ਮੱਦੇਨਜ਼ਰ ਉੱਤਰ ਪੂਰਬੀ ਅਰਕਨਸਾਸ ਵਿੱਚ ਇੱਕ ਸੰਖੇਪ ਐਮਰਜੈਂਸੀ ਦੀ ਸਥਿਤੀ ਘੋਸ਼ਿਤ ਕੀਤੀ ਗਈ। ਰਾਸ਼ਟਰੀ ਮੌਸਮ ਸੇਵਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਇਹ ਇੱਕ ਖਤਰਨਾਕ ਸਥਿਤੀ ਹੈ, ਕਿਰਪਾ ਕਰਕੇ ਹੁਣ ਘਰ ਦੇ ਅੰਦਰ ਰਹੋ। ਅਰਕਨਸਾਸ, ਇਲੀਨੋਇਸ, ਮਿਸੂਰੀ ਤੇ ਮਿਸਿਸਿਪੀ ਦੇ ਕੁਝ ਹਿੱਸਿਆਂ 'ਚ ਬੀਤੀ ਸ਼ਾਮ ਨੂੰ 12 ਤੋਂ ਵੱਧ ਤੂਫਾਨ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਗਈਆਂ। ਮੌਸਮ ਵਿਗਿਆਨੀ ਨੇ ਇਸ ਦਾ ਕਾਰਨ ਅਸਥਿਰ ਵਾਤਾਵਰਣ, ਤੇਜ਼ ਹਵਾਵਾਂ ਅਤੇ ਖਾੜੀ ਤੋਂ ਦੇਸ਼ ਦੇ ਕੇਂਦਰੀ ਹਿੱਸੇ 'ਚ ਆਉਣ ਵਾਲੀ ਨਮੀ ਅਤੇ ਦਿਨ ਵੇਲੇ ਦੀ ਗਰਮੀ ਨੂੰ ਦੱਸਿਆ ਹੈ। ਆਉਣ ਵਾਲੇ ਦਿਨਾਂ 'ਚ ਦੱਖਣ ਅਤੇ ਮੱਧ ਪੱਛਮ ਵਿੱਚ ਸੰਭਾਵੀ ਤੌਰ ਤੇ ਗੰਭੀਰ ਹੜ੍ਹਾਂ ਦਾ ਖਤਰਾ ਵੀ ਹੈ, ਕਿਉਂਕਿ ਪੂਰਬ ਵੱਲ ਵਧ ਰਿਹਾ ਇੱਕ ਸ਼ਕਤੀਸ਼ਾਲੀ ਤੂਫਾਨ ਤੇਜ਼ ਹੋ ਰਿਹਾ ਹੈ। ਰਾਸ਼ਟਰੀ ਮੌਸਮ ਸੇਵਾ ਨੇ ਕਿਹਾ ਕਿ ਸ਼ਕਤੀਸ਼ਾਲੀ ਤੂਫਾਨ ਪ੍ਰਣਾਲੀ ਸ਼ਨੀਵਾਰ ਤੱਕ ਹਰ ਰੋਜ਼ ਹੜ੍ਹ ਦਾ ਖਤਰਾ ਲਿਆਏਗੀ। ਅਗਲੇ 4 ਦਿਨਾਂ 'ਚ 30 ਸੈਂਟੀਮੀਟਰ ਤੋਂ ਵੱਧ ਮੀਂਹ ਪੈਣ ਦੀ ਉਮੀਦ ਜਤਾਈ ਜਾ ਰਹੀ ਹੈ।
ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਨੇ ਭਾਰਤ ਤੇ 26% ਟੈਰਿਫ ਐਲਾਨਿਆ। ਟਰੰਪ ਨੇ ਕਿਹਾ, ਮੋਦੀ ਮੇਰੇ ਚੰਗੇ ਦੋਸਤ, ਪਰ ਟੈਰਿਫ ਤੇ ਉਹਨਾਂ ਦਾ ਵਿਵਹਾਰ ਨਹੀਂ ਹੈ ਸਹੀ। ਟੈਰਿਫ ਐਲਾਨਣ ਤੋਂ ਬਾਅਦ ਅਮਰੀਕਾ ਨੂੰ ਵੱਡਾ ਖਤਰਾ, ਰਿਕਾਰਡ ਤੋੜ ਪੱਧਰ ਤੇ ਵੱਧ ਸਕਦੀ ਹੈ ਮਹਿੰਗਾਈ। ਤੂਫਾਨ ਤੇ ਹੜ੍ਹਾਂ ਕਾਰਨ ਜਨਜੀਵਨ ਪ੍ਰਭਾਵਿਤ, ਡਿੱਗੇ ਬਿਜਲੀ ਦੇ ਖੰਭੇ, ਕਈ ਘਰਾਂ ਦੀ ਬਿਜਲੀ ਗੁੱਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।